ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ, ਕਿਉਂਕਿ ਸਾਡੇ ਵੱਲੋਂ ਲਿਆ ਗਿਆ ਲੋਨ ਮੁਆਫ ਕੌਣ ਕਰੇਗਾ? ਕਿਉਂਕਿ ਕਿਸਾਨਾਂ ਦੇ ਕਰਜ਼ੇ ਮੁਆਫ ਹੋ ਜਾਂਦੇ ਨੇ, ਲੇਕਿਨ ਉਹਨਾਂ ਦੇ ਕਰਜ਼ੇ ਮੁਆਫ ਨਹੀਂ ਹੁੰਦੇ।
ਕੰਮ ਨੁਕਸਾਨ ਕਿਉਂ ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀ ਨਹੀਂ ਦੇਣ ਆਉਂਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ? ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ?
ਸਾਡੇ ਵਰਗਿਆਂ ਕੋਲ ਨਹੀਂ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ, ਸਾਨੂੰ ਕਰਜ਼ੇ ਮਾਫ ਹੁੰਦੇ, ਸਾਡੇ
ਲੋਨ ਤੁਹਾਡੇ ਲੋਨ ਮਾਫ ਹੁੰਦੇ, ਤੁਹਾਡੇ ਹੁੰਦੇ ਨੇ ਲੋਨ ਮਾਫ
ਹੁੰਦੇ ਆ।
ਕੀ ਹੋਇਆ?
ਬਾਰਾਂ ਵਜੇ ਤੱਕ ਅਸੀਂ ਖੋਲ ਰਹੇ ਆ ਕੇ, ਸਵੇਰੇ ਨੌਂ ਵਜੇ ਆ ਕੇ ਤੁਹਾਡਾ ਦੋ ਬੈਠਾ ਬੈਠਾਂਗੇ ਨਾਲ ਤੁਹਾਡੇ।
ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕਿਹਾ ਸੀ।
ਇਹ ਕਮਾਲ ਦੀ ਗੱਲ ਹੈ। ਮੈਂ ਹੁਣ ਮੈਂ ਮੈਂ ਲੈਣ ਵਾਸਤੇ ਖ- ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਲੈ ਲਓ। ਬੇਨਤੀ ਕਰੀਏ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ
ਹਾਂ, ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ।